ਲੇਖਾ ਧਰਮ ਰਾਜ ਨੇ ਮੰਗਣਾ, ਲੇਖਾ ਧਰਮ ਰਾਜ ਨੇ ਮੰਗਣਾ, ਪਾਪ ਨਾ ਕਰ ਬੰਦਿਆ, ਪਾਪ ਨਾ ਕਰ ਬੰਦਿਆ, ਪਾਪ ਨਾ ਕਰ ਬੰਦਿਆ, ਪਾਪ ਨਾ ਕਰ ਬੰਦਿਆ। ਗੁਰੂ ਪਿਆਰਿਓ, ਇੱਕ ਪਤੀ ਪਤਨੀ ਬਹੁਤ ਧਨ ਧਾਨਯ ਹੈ, ਕਿਸੇ ਚੀਜ਼ ਦੀ ਕਮੀ ਨਹੀਂ, ਬਹੁਤ ਵੱਡਾ ਬਿਜ਼ਨਸ ਹੈ, ਲੇਕਿਨ ਸੰਤਾਨ ਨਹੀਂ ਹੈ। ਇੱਕ 13-14 ਸਾਲ ਦਾ ਬੱਚਾ ਨੌਕਰ ਰੱਖ ਲਿਆ। ਬੱਚਾ ਬਹੁਤ ਹੀ ਇਮਾਨਦਾਰੀ ਨਾਲ ਕੰਮ ਕਰਦਾ ਹੈ, ਉਹਨਾਂ ਨੂੰ ਆਪਣੇ ਮਾਤਾ ਪਿਤਾ ਤੁੱਲੇ ਸਮਝ ਕੇ ਉਹਨਾਂ ਦੀ ਸੇਵਾ ਵੀ ਕਰਦਾ ਹੈ ਤੇ ਉਹਨਾਂ ਦੇ ਕੰਮ ਵਿੱਚ ਵੀ ਹੱਥ ਵਟਾਉਂਦਾ ਹੈ। ਪਤੀ ਪਤਨੀ ਦੇ ਮਨ ਵਿੱਚ ਵੀ ਦਇਆ ਆ ਗਈ ਕਿ ਇਹਨੂੰ ਅਸੀਂ 40-50 ਰੁਪਏ ਦਿੰਦੇ ਹਾਂ, ਕਿਉਂ ਨਾ ਇਸ ਬੱਚੇ ਨੂੰ ਅਸੀਂ ਆਪਣਾ ਭਾਈਵਾਲ ਬਣਾ ਲਈਏ, ਇਹਦਾ 1% ਆਪਣੀ ਕਮਾਈ ਵਿੱਚੋਂ ਇਹਦਾ ਸ਼ੇਅਰ ਕਰ ਦਈਏ। ਬੱਚੇ ਨੂੰ ਕਿਹਾ, ਤੁਹਾਡਾ 1% ਤਨਖਾਹ ਤੋਂ ਇਲਾਵਾ ਤੁਹਾਡਾ ਸ਼ੇਅਰ ਹੋ ਗਿਆ। ਬੱਚਾ ਬੜਾ ਹੀ ਖੁਸ਼ ਹੈ, ਬੜੀ ਪਿਆਰ ਨਾਲ ਉਹਨਾਂ ਦੀ ਸੇਵਾ ਕਰਦਾ ਹੈ। ਮਾਤਾ ਪਿਤਾ ਕਿਤੇ ਬਹੁਤ ਦੂਰ ਰਹਿੰਦੇ ਹਨ, ਪ੍ਰਸ਼ਾਦਾ ਵੀ ਉਹਨਾਂ ਦੇ ਘਰ ਹੀ ਛਕਦਾ ਹੈ। ਇੱਕ ਦਿਨ ਕੀ ਹੋਇਆ, ਲੱਖਾਂ ਰੁਪਏ ਦਾ ਪ੍ਰੋਫਿਟ ਹੋਇਆ। ਬੱਚੇ ਨੂੰ ਲੱਖਾਂ ਰੁਪਏ ਦੇਣ ਵਾਸਤੇ ਉਹਨਾਂ ਦੇ ਮਨ ਵਿੱਚ ਬੇਈਮਾਨੀ ਆ ਗਈ ਕਿ ਇੱਕ 40-50 ਰੁਪਏ ਦੇ ਨੌਕਰ ਨੂੰ ਅਸੀਂ ਕਿਉਂ ਇਤਨਾ ਨਫਾ ਦਈਏ? ਇਹ ਮਨ ਹੀ ਤਾਂ ਸਾਰੀ ਝਗੜੇ ਦੀ ਜੜ ਹੈ। ਗੁਰੂ ਪਿਆਰਿਓ, ਉਹਨਾਂ ਨੇ ਇੱਕ ਨਰਸ ਨੂੰ ਬੁਲਾ ਕੇ ਉਹਨੂੰ ਜ਼ਹਿਰ ਦਾ ਟੀਕਾ ਲਗਾ ਕੇ ਮਾਰ ਦਿੱਤਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਕੁਝ ਸਮਾਂ ਬੀਤਿਆ, ਉਹਦੇ ਮਾਤਾ ਪਿਤਾ ਨੂੰ ਉਹਨਾਂ ਨੇ ਬਹਾਨਾ ਕਰਕੇ ਕਿ ਕੋਈ ਬਿਮਾਰੀ ਦਾ ਵਰਣਨ ਕਰਕੇ ਅਸੀਂ ਉਹਦਾ ਸੰਸਕਾਰ ਕਰ ਦਿੱਤਾ। ਉਹਨਾਂ ਨੂੰ ਕੁਝ ਪੈਸੇ ਪੂਸੇ ਦੇ ਕੇ ਉਹਨਾਂ ਨੂੰ ਘਰ ਭੇਜ ਦਿੱਤਾ। ਗਰੀਬ ਸਨ ਵਿਚਾਰੇ, ਚਲੇ ਗਏ। ਗੁਰੂ ਪਿਆਰਿਓ, ਅਜੇ ਸਾਲ ਨਹੀਂ ਬੀਤਿਆ ਸੀ, ਉਹਨਾਂ ਦੇ ਘਰ ਲੜਕੇ ਨੇ ਜਨਮ ਲਿਆ। ਇਹ ਦੋਨੋਂ ਪਤੀ ਪਤਨੀ ਮੁਸਕਰਾਏ। ਲੋਕ ਕਹਿੰਦੇ ਹਨ ਪਾਪ ਕਰਕੇ ਬੁਰਾ ਹੁੰਦਾ ਹੈ, ਅਸਾਂ ਪਾਪ ਕੀਤਾ, ਸਾਨੂੰ ਤਾਂ ਬੱਚੇ ਦੀ ਦਾਤ ਮਿਲੀ ਹੈ। ਬੱਚੇ ਦਾ ਬੜੇ ਹੀ ਪਿਆਰ ਨਾਲ ਪਾਲਣ ਪੋਸ਼ਣ ਕਰ ਰਹੇ ਹਨ, ਸਕੂਲ ਪੜ੍ਹਾਈ ਲਿਖਾਈ। ਬੱਚਾ ਵੱਡਾ ਹੋਇਆ, ਉਹਦੀ ਸ਼ਾਦੀ ਕੀਤੀ। ਗੁਰੂ ਪਿਆਰਿਓ, ਜਦ ਬਹੂ ਘਰ ਆਈ ਹੈ ਤੇ ਬੱਚੇ ਦੇ ਇੱਕਦਮ ਪੇਟ ਵਿੱਚ ਦਰਦ ਹੋਈ, ਇਤਨੀ ਜ਼ੋਰ ਨਾਲ ਚੀਖਾਂ ਮਾਰਿਆ ਹੈ। ਡਾਕਟਰ ਆਏ, ਇਲਾਜ ਕੀਤਾ। ਗੁਰੂ ਪਿਆਰਿਓ, ਲੱਖਾਂ ਰੁਪਏ ਲਗਾ ਦਿੱਤੇ, ਸਭ ਕੁਝ ਵਿਕ ਗਿਆ, ਲੇਕਿਨ ਉਸ ਬੱਚੇ ਦੀ ਬਿਮਾਰੀ ਨਹੀਂ ਗਈ। ਮਾਤਾ ਪਿਤਾ ਅੱਖਾਂ ਵਿੱਚ ਪਾਣੀ ਭਰ ਕੇ ਰੋ ਰਹੇ ਹਨ।
ਕੋਈ ਵੀ ਇਲਾਜ ਨਹੀਂ, ਕੋਈ ਵੀ ਉਹਦਾ ਫਰਕ ਨਹੀਂ ਪੈ ਰਿਹਾ। ਇੱਕ ਦਿਨ ਬੱਚਾ ਮ੍ਰਿਤੂ ਸ਼ਈਆ ਤੇ ਲੇਟਿਆ ਹੋਇਆ ਹੈ, ਪਿਤਾ ਉਹਦੇ ਸਿਰਹਾਣੇ ਬੈਠਿਆ ਹੋਇਆ ਹੈ। ਉਹ ਬਾਲਕ ਮੁਸਕਰਾਇਆ, ਕਹਿਣ ਲੱਗਾ, "ਪਿਤਾ ਜੀ, ਤੁਸੀਂ ਮੈਨੂੰ ਪਛਾਣਿਆ?" ਪਿਤਾ ਬੜੇ ਹੈਰਾਨ ਹੋਏ, "ਪਛਾਣਨੇ ਦੀ ਕੀ ਗੱਲ ਹੈ, ਤੂੰ ਮੇਰਾ ਬੇਟਾ ਹੈ ਨਾ।" ਕਹਿੰਦੇ, "ਨਹੀਂ, ਮੈਂ ਉਹੀ ਨੌਕਰ ਹਾਂ ਜਿਹਨੂੰ ਤੁਸੀਂ ਜ਼ਹਿਰ ਦਾ ਟੀਕਾ ਲਗਾ ਕੇ ਮਾਰਿਆ ਸੀ, ਤੇ ਉਹ ਮੈਂ ਤੁਹਾਡੇ ਤੋਂ ਸਾਰਾ ਬਦਲਾ ਲੈ ਲਿਆ।" ਉਸ ਲਾਲੇ ਦਾ ਸਭ ਕੁਝ ਵਿਕ ਗਿਆ, ਇਤਨਾ ਕੰਗਾਲ ਹੋ ਗਿਆ ਗੁਰੂ ਪਿਆਰਿਓ, ਕਿਉਂਕਿ ਬਿਮਾਰੀ ਬਹੁਤ ਬੁਰੀ ਚੀਜ਼ ਹੈ। ਆਪਣੇ ਬੱਚੇ ਦਾ ਦੁੱਖ ਨਹੀਂ ਦੇਖ ਸਕਦੇ, ਉਹਨਾਂ ਸਭ ਕੁਝ ਦਾਅ ਤੇ ਲਗਾ ਦਿੱਤਾ। ਤੇ ਉਹ ਬੱਚਾ, ਉਹ ਨੌਕਰ ਸੀ, ਕਹਿਣ ਲੱਗੇ, "ਚਲੋ ਠੀਕ ਹੈ, ਤੁਸੀਂ ਉਹ ਨੌਕਰ ਹੋ, ਲੇਕਿਨ ਇਹ ਤੇਰੀ ਪਤਨੀ ਦਾ ਕੀ ਦੋਸ਼ ਹੈ ਜਿਹੜੀ ਵਿਧਵਾ ਹੋ ਰਹੀ ਹੈ?" ਕਹਿਣ ਲੱਗੇ, "ਉਹੀ ਨਰਸ ਹੈ ਜਿਸਨੇ ਮੈਨੂੰ ਜ਼ਹਿਰ ਦਾ ਟੀਕਾ ਲਗਾਇਆ ਸੀ, ਇਹ ਹੁਣ ਸਾਰੀ ਉਮਰ ਵਿਧਵਾ ਬਣ ਕੇ ਇਹ ਫਲ ਭੋਗੇਗੀ।" ਸੋ ਗੁਰੂ ਪਿਆਰਿਓ, ਜੋ ਅਸੀਂ ਕਰਦੇ ਹਾਂ, ਉਹ ਸਾਨੂੰ ਭੋਗਣਾ ਪੈਂਦਾ ਹੈ। ਇਹ ਉਸ ਪ੍ਰਭੂ ਦਾ ਅਟਲ ਅਟਲ ਨਿਯਮ ਹੈ, ਕਿਉਂਕਿ ਸੱਚਾ ਆਪ ਸੱਚਾ ਦਰਬਾਰ, ਉਹ ਆਪ ਵੀ ਸੱਚਾ ਹੈ ਤੇ ਉਹਦਾ ਨਿਆਂ ਵੀ ਸੱਚਾ ਹੈ। ਸੋ ਮਹਾਰਾਜ ਸਾਰੇ ਤੇ ਰਹਿਮਤ ਕਰਨ ਕਿ ਅਸੀਂ ਨੇਕ ਕਰਮ ਕਰੀਏ, ਬੁਰੇ ਕਰਮ ਤੋਂ ਵਾਹਿਗੁਰੂ ਸਾਨੂੰ ਬਚਾਏ। ਵਾਹਿਗੁਰੂ ਸਿਮਰਨ ਹੀ ਸਭ ਤੋਂ ਵੱਡੀ ਦੌਲਤ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।